ਸਾਂਝੇ ਕਰ ਰਹੀ ਹਾਂ ਕਾਮਰੇਡ ਖਿਆਲ, ਕਾਮਰੇਡ ਵਿਚਾਰ। ਖਿਆਲ ਵਿਚਾਰ ਹਰ ਇੱਕ ਦੇ ਆਪਣੇ ਹੁੰਦੇ ਹਨ, ਪਰ ਕਾਮਰੇਡ ਖਿਆਲ ਆਪਣੇ ਲਈ ਨਹੀਂ ਹੁੰਦੇ। ਕਾਮਰੇਡ ਖਿਆਲ ਜਨਤਾ ਦੀ ਭਲਾਈ ਲਈ ਹੁੰਦੇ ਹਨ। ਕਾਮਰੇਡ ਖਿਆਲ ਨਾ ਝੁਕਣ ਵਾਲੇ ਹੁੰਦੇ ਹਨ, ਨਾ ਰੁਕਣ ਵਾਲੇ ਹੁੰਦੇ ਹਨ। ਇਹ ਖਿਆਲ ਨਵੇਂ ਰਾਹ ਬਣਾਉਂਦੇ ਹਨ, ਭਵਿੱਖ ਲਈ ਜੋਤ ਜਗਾਉਂਦੇ ਹਨ, ਜਨਤਾ ਦੇ ਵਿਚਾਰਾਂ ਨੂੰ ਪੰਖ ਲਗਾਉਂਦੇ ਹਨ। ਇਹ ਖਿਆਲ ਅਗਾਂਹ ਵਧਣ ਵਾਲੇ ਹੁੰਦੇ ਹਨ, ਲੋਕਾਂ ਲਈ ਨਵੇਂ ਸੁਪਨੇ ਬੁਣਨ ਵਾਲੇ ਹੁੰਦੇ ਹਨ। ਕਾਮਰੇਡਾਂ ਦੀ ਲੜਾਈ ਸਿਰਫ ਨਾਅਰਿਆਂ ਦੀ ਲੜਾਈ ਨਹੀਂ ਹੁੰਦੀ, ਇਹਨਾਂ ਦੀ ਲੜਾਈ ਸੱਚ ਅਤੇ ਹੱਕ ਦੀ ਲੜਾਈ ਹੁੰਦੀ ਹੈ। ਇਹਨਾਂ ਦੀ ਆਵਾਜ਼ ਅੰਤਰ ਆਤਮਾ ਦੀ ਆਵਾਜ਼ ਹੁੰਦੀ ਹੈ। ਇਹ ਸਿਰਫ ਰੌਲਾ ਪਾਉਣ ਵਾਲੇ ਨਹੀਂ ਹੁੰਦੇ, ਇਹਨਾਂ ਕੋਲ ਸਹਿਣ ਵਾਲੇ ਦਿਲ ਵੀ ਹੁੰਦੇ ਹਨ। ਇਹਨਾਂ ਦਾ ਪਿਆਰ ਹੱਕ ਲਈ ਕਹਿਰ ਬਣ ਜਾਂਦਾ ਹੈ। ਇਹਨਾਂ ਦੀ ਤੜਪ ਦੁਨੀਆ ਨੂੰ ਬਦਲਣ ਦੀ ਤੜਪ ਹੁੰਦੀ ਹੈ। ਇਹਨਾਂ ਦੇ ਜਜ਼ਬਾਤ ਇਹਨਾਂ ਦੇ ਹਥਿਆਰ ਹਨ। ਇਹਨਾਂ ਦੀ ਮਿਹਰਬਾਨੀ ਬਗਾਵਤ ਨੂੰ ਜਨਮ ਦਿੰਦੀ ਹੈ। ਇਹ ਹੱਸਦੇ ਹਨ, ਇਨਕਲਾਬ ਹੁੰਦਾ ਹੈ। ਇਹ ਰੋਂਦੇ ਹਨ ਤਾਂ ਲੜਾਈ ਹੁੰਦੀ ਹੈ। ਜ਼ਿੰਦਗੀ ਲੜਾਈ ਹੈ। ਜਜ਼ਬਾਤ ਤਾਕਤ ਹਨ। ਇਹਨਾਂ ਕੋਲ ਜਜ਼ਬਾਤ ਹੀ ਜਜ਼ਬਾਤ ਹਨ। ਸੋ ਕਾਮਰੇਡ ਵੀਰੋ, ਉਠੋ, ਹਿਲਾ ਦੇਵੋ ਕੰਧਾਂ, ਤੋੜ ਦੇਵੋ ਜੰਜੀਰਾਂ। ਹਿਲਾ ਦੇਵੋ ਕੰਧਾਂ, ਤੋੜ ਦੇਵੋ ਜੰਜੀਰਾਂ, ਦੇਵੋ ਆਜ਼ਾਦੀ ਆਪਣੇ ਖਿਆਲਾਂ ਨੂੰ। ਲਗਾ ਦੇਵੋ ਅੱਗ ਜਿੱਥੇ ਜ਼ੁਲਮ ਹੈ, ਲਗਾ ਦੇਵੋ ਅੱਗ ਜਿੱਥੇ ਜ਼ੁਲਮ ਹੈ, ਸਾੜ ਦੇਵੋ ਉਸ ਜ਼ੁਲਮ ਦੀ ਹੋਂਦ ਨੂੰ, ਸਾੜ ਦੇਵੋ ਉਸ ਜ਼ੁਲਮ ਦੀ ਹੋਂਦ ਨੂੰ, ਸਾੜ ਦੇਵੋ ਉਸ ਜ਼ੁਲਮ ਦੀ ਹੋਂਦ ਨੂੰ।